ਹੋ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ, ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ, ਨੀ ਲੈ ਕੇ ਤੇਰਾ ਨਾਂ। ਇੱਕ ਵਾਰੀ ਤਾਂ ਦੱਸ ਜਾ, ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਤਾਂ ਦੱਸ ਜਾ, ਤੈਨੂੰ ਯਾਦ ਕਰਾਂ ਕਿ ਨਾ। ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਮੈਂ ਪਾਪੀ ਦੇ ਦਿਲ ਦੇ ਵਿਹੜੇ, ਮੈਂ ਪਾਪੀ ਦੇ ਦਿਲ ਦੇ ਵਿਹੜੇ ਹੋਣੀ ਸੁੰਨ ਸਰਾਂ। ਇੱਕ ਵਾਰੀ ਤਾਂ ਦੱਸ ਜਾ, ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਤਾਂ ਦੱਸ ਜਾ, ਤੈਨੂੰ ਯਾਦ ਕਰਾਂ ਕਿ ਨਾ।